ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜੋ ਪਾਵਨ ਪਵਿੱਤਰ ਬਾਣੀ ਹੈ ਸ੍ਰੀ ਚੌਪਈ ਸਾਹਿਬ ਪਾਤਸ਼ਾਹੀ ਦਸਵੀਂ, ਕਬਿਓ ਬਾਚ ਬੇਨਤੀ ਚੌਪਈ, ਇਸ ਬਾਣੀ ਦੇ ਪਾਠ ਵੱਧ ਤੋਂ ਵੱਧ ਮਹਾਂਪੁਰਖ ਕਹਿੰਦੇ ਸਨ ਕਰਿਆ ਕਰੋ। ਟਕਸਾਲ ਦੇ ਵੱਡੇ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲੇ, ਉਹਨਾਂ ਦੇ ਬਚਨ ਸੰਤ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ, ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਗਿਆਨੀ ਸੁੰਦਰ ਸਿੰਘ ਜੀ khalsa ਭਿੰਡਰਾਂ ਵਾਲੇ। ਕਿਤਨੇ ਕੁ ਮਹਾਂਪੁਰਖਾਂ ਦਾ ਨਾਮ ਲਈਏ, ਸਾਰੇ ਹੀ ਮਹਾਂਪੁਰਖ ਇਹੀ ਬਚਨ ਕਰਿਆ ਕਰਦੇ ਸਨ। ਮਹਾਂਪੁਰਖ ਧੰਨ ਧੰਨ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਜੀ, ਜੋ ਟਕਸਾਲ ਦੇ ਮੋਢੀ ਹਨ, ਮੁਖੀ ਹਨ, ਉਹਨਾਂ ਦੇ ਇਹ ਬਚਨ ਹਨ ਕਿ ਭਾਈ ਚੌਪਈ ਸਾਹਿਬ ਜੀ ਦੇ ਪਾਠ ਵੱਧ ਤੋਂ ਵੱਧ ਕਰਿਆ ਕਰੀਏ। ਮਹਾਰਾਜ ਚੌਪਈ ਸਾਹਿਬ ਜੀ ਦੇ ਵਿੱਚ ਕਹਿੰਦੇ ਆ ਨਾ ਵੀ ਜਿਹੜਾ ਇਹ ਪਾਠ ਕਰਦਾ ਉਹਨੂੰ ਰਸਨਾ ਪ੍ਰਾਪਤ ਹੋ ਜਾਂਦੀ ਜੇਕਰ ਉਹ ਗੁੰਗਾ ਹੋਵੇ। ਜਿਹੜਾ ਕੰਨਾਂ ਤੋਂ ਬੋਲਾ ਹੋਵੇ, ਕਹਿੰਦੇ ਉਹਨੂੰ ਕੰਨ ਮਿਲ ਜਾਂਦੇ, ਉਹਨੂੰ ਸੁਣਨ ਸ਼ਕਤੀ ਮਿਲ ਜਾਂਦੀ ਹੈ। ਜੇ ਕੋਈ ਦਿਮਾਗ ਤੋਂ ਮੂੜ ਮੂਰਖ ਹੋਵੇ, ਉਹ ਚਤੁਰਤਾ ਆ ਜਾਂਦੀ ਉਹਦੇ ਵਿੱਚ, ਚਾਤਰ ਪੁਣਾ ਆ ਜਾਂਦਾ ਹੈ, ਉਹਦਾ ਦਿਮਾਗ ਚੱਲਣ ਲੱਗ ਜਾਂਦਾ। ਚਾਤਰ ਦੂਸਰੀ ਚਲਾਕੀ ਨਹੀਂ ਇੱਥੇ ਕਿਹਾ, ਭਾਵ ਉਹ ਬੜਾ ਚਾਰਾਂ ਵੇਦਾਂ ਨੂੰ ਜਾਣਨ ਵਾਲਾ ਗਿਆਤਾ ਬਣ ਜਾਂਦਾ। ਜਿਵੇਂ ਛੱਜੂ ਝੀਵਰ ਤੋਂ ਮਹਾਰਾਜ ਨੇ ਗੀਤਾ ਦੇ ਅਰਥ ਕਰਵਾ ਦਿੱਤੇ ਸਨ। ਫਿਰ ਮਹਾਰਾਜ ਕਹਿੰਦੇ ਜਿਹਨੂੰ ਕੋਈ ਦੁੱਖ ਦਰਦ ਵਾ, ਡਰ ਵਾ, ਉਹਦੇ ਵੀ ਉਹ ਲਹਿ ਜਾਂਦੇ ਆ, ਜਿਹੜਾ ਇਸ ਚੌਪਈ ਦਾ ਪਾਠ ਕਰਦਾ ਹੈ। ਆਓ ਆਪਾਂ ਉਹ ਜਿਹੜਾ ਅੜਿੱਲ ਸ਼ਬਦ ਹੈ ਉਹਨੂੰ ਪੜ੍ਹ ਕੇ ਆਪ ਜੀ ਨਾਲ ਸਾਂਝ ਪਾ ਕੇ ਖਿਮਾ ਦੇ ਜਾਚਕ ਹੋਈਏ। ਮਹਾਰਾਜ ਕਹਿੰਦੇ ਬਾਣੀ ਦੇ ਵਿੱਚ, ਅੜਿੱਲ ਸੁਨੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ। ਸੋ ਇਸ ਦਾ ਪਾਠ ਵੀ ਇਸੇ ਤਰ੍ਹਾਂ ਕਰਨਾ ਜਿਵੇਂ ਦਾਸ ਪਾਸੋਂ ਗੁਰੂ ਮਹਾਰਾਜ ਕਰਵਾ ਰਹੇ ਆ। ਸੁਨੈ ਗੁੰਗ ਜੋ ਜਾਹੇ, ਜਿਹੜਾ ਗੁੰਗਾ ਸੁਣ ਲਵੇ ਇਹ ਬਾਣੀ ਨੂੰ, ਤੇ ਕਿਉਂਕਿ ਗੁੰਗਾ ਪੜ੍ਹ ਨਹੀਂ ਨਾ ਸਕਦਾ, ਸੋ ਰਸਨਾ ਪਾਵਈ, ਕਹਿੰਦੇ ਉਹ ਰਸਨਾ ਨੂੰ ਪਾ ਲਵੇਗਾ, ਉਹ ਜੀਭਾ ਪ੍ਰਾਪਤ ਕਰ ਲੇਗਾ, ਬੋਲਣ ਸ਼ਕਤੀ ਪਾ ਲਵੇਗਾ। ਸੁਨੈ ਮੂੜ ਚਿਤ ਲਾਏ, ਜੇ ਕੋਈ ਮੂਰਖ ਇਨਸਾਨ ਇਸ ਬਾਣੀ ਨੂੰ ਸੁਣ ਲਵੇ, ਪੜ੍ਹ ਲਵੇ, ਚਤੁਰਤਾ ਆਵਈ, ਕਹਿੰਦੇ ਉਹ ਚਾਰਾਂ ਵੇਦਾਂ ਨੂੰ ਚਾਰ ਕੁੰਟਾਂ ਦੇ ਵਿੱਚ ਜਾਣਿਆ ਜਾਵੇਗਾ ਤੇ ਉਹ ਚਾਰੇ ਜੋ ਵੀ ਚਾਰੇ ਵੇਦਾਂ ਨੂੰ ਜਾਣਨ ਵਾਲਾ ਤਤ ਬੇਤਾ ਮਹਾਤਮਾ ਬਣ ਜਾਵੇਗਾ। ਹੋ ਜੋ ਅੱਗੇ ਕਹਿੰਦੇ ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ।
ਦੁੱਖ ਦਰਦ ਦਲਿੱਦਰ ਭਉ ਡਰ ਨਿਕਟ ਨਾ, ਉਹਦੇ ਨੇੜੇ ਨਹੀਂ, ਤਿਨ ਨਰ ਕੇ ਰਹਿ, ਉਹਦੇ ਨੇੜੇ ਵੀ ਨਹੀਂ ਰਹਿਣਗੇ ਉਸ ਨਰ ਦੇ, ਮਨੁੱਖ ਦੇ। ਕਿਹਦੇ? ਹੋ ਜੋ ਯਾਕੀ ਏਕ ਬਾਰ ਚੌਪਈ ਕੋ ਕਹੈ। ਹੋ ਜੋ, ਜਿਹੜਾ ਇੱਕ ਵਾਰੀ ਵੀ ਚੌਪਈ ਦਾ ਪਾਠ ਕਰ ਲੂਗਾ। ਵੈਸੇ ਅਸੀਂ ਜ਼ਿਆਦਾ ਕਰਨੇ ਆ, ਇੱਕ ਤੇ ਨਹੀਂ ਆਪਾਂ ਰਹਿਣਾ। ਪਾਠ ਵੱਧ ਤੋਂ ਵੱਧ ਪੜ੍ਹਿਆ ਕਰੋ ਪਿਆਰਿਓ। ਜੇ ਗੁਰੂ ਮਹਾਰਾਜ ਕਹਿੰਦੇ ਨਾ ਵੀ ਇੱਕ ਪਾਠ ਕਰ ਲਓ, ਤਾਂ ਅਸੀਂ 10 ਕਰੀਏ ਸਗੋਂ ਮਹਾਰਾਜ ਦੀ ਖੁਸ਼ੀ ਲੈਣ ਲਈ। ਪਿਆਰਿਓ, ਜੇ ਸੰਤ ਮਹਾਤਮਾ ਕਵੇ ਆਹ ਕੰਮ ਕਰ ਲਾ, ਉਤੋਂ ਡਬਲ ਹੋ ਕੇ ਕਰੀਏ ਕੰਮ, ਖੁਸ਼ੀ ਖੁਸ਼ੀ ਨਾਲ ਆਨੰਦ ਖੇੜੇ ਲਈਏ। ਸੋ ਇੱਥੇ ਇਹ ਵੀ ਦਾਸ ਨੇ ਅਰਜ਼ ਕਰਨੀ ਵੀ ਬਹੁਤੀਆਂ ਬੀਬੀਆਂ ਭੈਣਾਂ ਜ਼ਿਆਦਾ ਇਹਨੂੰ ਚਪਈ ਕਹੀ ਜਾਂਦੀਆਂ ਹਨ। ਇਹ ਚਪਈ ਨਹੀਂ ਹੈ, ਇਹ ਚੌਪਈ ਹੈ। ਚੱਚੇ ਨੂੰ ਕਨੌੜਾ ਹੈ। ਜੇ ਚੱਚੇ ਨੂੰ ਹੋੜਾ ਲੱਗਾ ਹੁੰਦਾ ਫਿਰ ਚਪਈ ਬਣਨਾ ਸੀ, ਪਰ ਇੱਥੇ ਚੱਚੇ ਨੂੰ ਕਨੌੜਾ ਲੱਗਾ। ਇਹਦਾ ਪਾਠ ਦਾ ਨਾਮ ਵੀ ਚੌਪਈ ਸਾਹਿਬ ਹੈ। ਬੜੀਆਂ ਬੀਬੀਆਂ ਭੈਣਾਂ ਦਾਸ ਨਾਲ ਫੋਨ ਤੇ ਵੀ ਕਈ ਕਹਿੰਦੇ ਆ ਕਿ ਮੈਂ ਚਪਈ ਦਾ ਪਾਠ ਕਰਦੀ ਆ ਤੇ ਕੋਈ ਸੁੱਖ ਆਨੰਦ ਨਹੀਂ ਅਜੇ ਆਇਆ। ਮੈਂ ਕਿਹਾ ਭੈਣੇ, ਪਹਿਲਾਂ ਚੌਪਈ ਸਾਹਿਬ ਕਹਿਣਾ ਸਿੱਖ ਲੈ, ਬਾਣੀ ਦਾ ਨਾਮ ਤੇ ਲੈਣਾ ਸਿੱਖ ਲੈ, ਤੇ ਫਿਰ ਆਨੰਦ ਵੀ ਆ ਜਾਵੇਗਾ। ਸੋ ਇੱਥੋਂ ਤੱਕ ਆਪ ਜੀ ਨਾਲ ਵਿਚਾਰ ਇਹ ਚੌਪਈ ਦੇ ਜੋ ਅੜਿੱਲ ਸ਼ਬਦ ਦੀ ਕੀਤੀ ਹੈ, ਸਤਿਗੁਰਾਂ ਆਪ ਤਰੁੱਠ ਕੇ ਕਰਵਾਈ। ਆਪਾਂ ਚੌਪਈ ਦੇ ਪਾਠ ਵੱਧ ਤੋਂ ਵੱਧ ਰੱਜ ਰੱਜ ਕੇ ਕਰਿਆ ਕਰੀਏ, ਖੁਸ਼ਹਾਲ ਜੀਵਨ ਮਾਣੀਏ, ਆਨੰਦ ਖੇੜੇ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।